ਮਜਬੂਰ ਕਰ ਰਹੇ ਨੇ ਕਿ ਕੋਈ ਸਟੈਪ ਚੁੱਕੇ। ਤੇ ਵੀਰੇ ਦੇਖੋ, ਕੋਈ ਸਟੈਪ ਵੀਰੇ ਮੈਂ ਚੁੱਕਿਆ ਵੀ ਸੀ, ਕੱਲ ਰਾਤੀ ਮੈਂ ਚੁੱਕਿਆ ਵੀ ਸੀ।
ਚਾਹ ਵਾਲੀ ਕੁੜੀ ਕੋਮਲ ਕੰਗ ਨੂੰ ਲੋਕ ਫੋਨ ਕਰਕੇ ਇੰਨੀਆਂ ਧਮਕੀਆਂ ਦੇ ਰਹੇ ਆ ਕਿ ਤੇਰੀ ਰੇਹੜੀ ਚੱਕ ਦਾਂਗੇ, ਕੋਈ ਕੀ ਕਹਿ ਰਿਹਾ ਤੇ ਕੋਈ ਕੀ ਕਹਿ ਰਿਹਾ। ਜਿਸ ਤੋਂ ਬਾਅਦ ਇੱਕ ਕੁੜੀ ਇੰਨੀ ਜ਼ਿਆਦਾ ਪਰੇਸ਼ਾਨ ਹੋ ਚੁੱਕੀ ਏ ਕਿ ਰਾਤ ਇਹਨੇ ਆਪਣੇ ਆਪ ਨੂੰ ਖਤਮ ਕਰਨ ਦਾ ਵੀ ਇੱਕ ਫੈਸਲਾ ਕਰ ਲਿਆ ਸੀ। ਖੌਰੇ ਕਿਸ ਤਰ੍ਹਾਂ ਬਚਾਅ ਹੋ ਗਿਆ। ਇਸ ਕੁੜੀ ਦਾ ਕਹਿਣਾ ਹੈ ਕਿ ਮੈਂ ਸਾਰਿਆਂ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ ਕਰਕੇ ਮਾਫੀ ਮੰਗ ਲਈ ਹੈ ਕਿ ਮੈਂ ਲੁੱਕ ਕੇ ਮਾਫੀ ਨਹੀਂ ਮੰਗੀ, ਸਾਰਿਆਂ ਦੇ ਸਾਹਮਣੇ ਮਾਫੀ ਮੰਗੀ ਹੈ। ਲੋਕੀ ਫਿਰ ਵੀ ਨਹੀਂ ਮਾਫ ਕਰ ਰਹੇ। ਕਿੱਥੇ ਮੇਰੀ ਦਿਹਾੜੀ ਪੰਦਰਾਂ ਸੌ ਪੈ ਜਾਂਦੀ ਸੀ, ਹੁਣ ਮੈਨੂੰ ਮਸਾਂ ਤਿੰਨ ਸੌ ਰੁਪਇਆ ਜੁੜਦਾ ਏ।
ਮਜਬੂਰ ਕਰ ਰਹੇ ਨੇ ਕਿ ਕੋਈ ਸਟੈਪ ਚੁੱਕੇ। ਤੇ ਵੀਰੇ ਦੇਖੋ, ਕੋਈ ਸਟੈਪ ਵੀਰੇ ਮੈਂ ਚੁੱਕਿਆ ਵੀ ਸੀ, ਕੱਲ ਰਾਤੀ ਮੈਂ ਚੁੱਕਿਆ ਵੀ ਸੀ, ਕਿਉਂਕਿ ਵੀਰੇ ਮੈਂ ਰਾਤੀ ਬਹੁਤ ਵੱਡਾ ਸਟੈਪ ਚੁੱਕ ਲਿਆ ਸੀ। ਫਿਰ ਮਾਫੀ ਦੇ ਉੱਤੇ ਮੌਤ ਆ। ਜੇ ਕੋਈ ਭੈਣ ਭਰਾ ਕਹਿੰਦਾ ਤਾਂ ਵੀਰੇ ਉਹ ਵੀ ਸਟੈਪ ਚੁੱਕ ਲਾਂਗੇ। ਜੇ ਕੋਈ ਭੈਣ ਭਰਾ ਜ਼ਿਆਦਾ ਕਹਿੰਦਾ ਵਾ ਕਿ ਤੂੰ ਦੁਨੀਆ ਤੇ ਨਹੀਂ ਰਹਿਣਾ। ਵੀਰੇ ਸਾਰੇ ਸੋਸ਼ਲ ਮੀਡੀਆ ਤੇ ਮਾਫੀ ਮੰਗੀ ਆ, ਮੈਂ ਕਿਹੜਾ ਲੁੱਕ ਕੇ ਮੰਗੀ ਆ। ਵੀਰੇ ਅੱਜ ਦੇ ਟਾਈਮ ਤੇ ਪ੍ਰੈਜ਼ੈਂਟ ਦੀ ਗੱਲ ਕਰੋ ਤਾਂ ਵੀਰੇ ਤਿੰਨ ਸੌ ਤੋਂ ਉੱਤੇ ਨਹੀਂ ਜਾਣ ਦੀ ਦਿਹਾੜੀ।
ਕਈ ਲੋਕ ਕਹਿਣਗੇ ਕਿ ਕੁੜੀ ਡਰਾਮੇ ਕਰਦੀ, ਕੋਈ ਫੋਨ ਨਹੀਂ ਆਉਂਦੇ, ਤੇ ਇਸ ਕੁੜੀ ਨੇ ਫੋਨ ਲਿਸਟ ਵੀ ਵਿਖਾਈ ਕਿ ਦੇਖੋ ਕਿੰਨੇ ਫੋਨ ਆਏ ਆ। ਉਸ ਤੋਂ ਬਾਅਦ ਹੱਥ ਜੋੜ ਕੇ ਇੱਕੋ ਹੀ ਗੱਲ ਕਰਦੀ ਰਹੀ ਕਿ ਸਾਰੇ ਕਹਿੰਦੇ ਆ ਤੇਰਾ ਖੋਖਾ ਚੱਕ ਲਾਂਗੇ, ਤੇਰਾ ਖੋਖਾ ਚੱਕ ਲਾਂਗੇ, ਪਰ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਮੇਰੀ ਰੋਜੀ ਰੋਟੀ ਇਹੀ ਆ, ਕਿਰਪਾ ਕਰਕੇ ਮੇਰਾ ਖੋਖਾ ਨਾ ਚੱਕਿਓ। ਇਹੀ ਵੀਡੀਓ ਵੇਖ ਕੇ ਤੁਹਾਨੂੰ ਵੀ ਰਹਿਮ ਆਉਣਾ ਚਾਹੀਦਾ ਕਿ ਬੰਦਾ ਇੱਕ ਗਲਤੀਆਂ ਦਾ ਪੁਤਲਾ ਹੈ, ਉਹਨੂੰ ਮਾਫ ਕਰ ਦੇਣਾ ਚਾਹੀਦਾ, ਇੰਨਾ ਵੀ ਤੰਗ ਨਹੀਂ ਕਰਨਾ ਚਾਹੀਦਾ ਕਿ ਬੰਦਾ ਮਰਨ ਤੇ ਮਜਬੂਰ ਹੋ ਜੇ। ਜੇਕਰ ਤੁਸੀਂ ਵੀ ਸਹਿਮਤ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕੁੜੀ ਦੀ ਸਪੋਰਟ ਜ਼ਰੂਰ ਕਰਿਓ। ਧੰਨਵਾਦ।
ਆ ਤੁਸੀਂ ਦੇਖ ਲਓ।
ਫਿਰ ਜੇ ਇਹ ਧਮਕੀਆਂ ਦਿੰਦੇ ਨੇ ਕਿ ਤੇਰਾ ਖੋਖਾ ਚੁੱਕ ਕੇ ਲੈ ਜਾਂਗੇ, ਕਿਉਂਕਿ ਵੀਰੇ ਮੈਂ ਮਾਫੀ ਤੇ ਮੰਗ ਲਈ, ਮੇਰਾ ਖੋਖਾ ਨਾ ਖੜਿਓ ਮੇਰੇ ਤੋਂ ਵੀਰੇ ਆਹੀ ਆ ਬਸ, ਮੇਰੀ ਰੋਜੀ ਰੋਟੀ ਨਾ ਚੁੱਕ ਕੇ ਖੜਿਓ ਕੋਈ ਜਾਣਾ।
ਤੇ ਹਾਂ ਹੂੰ।